ਸ਼ਰਮਾ ਦੇ ਰੈਸਟੋਰੈਂਟ ਦੇ ਉੱਤੇ ਫਾਇਰਿੰਗ ਹੋਈ, ਪਰ ਹੁਣ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਜਿਸ ਤਰੀਕੇ ਦੇ ਨਾਲ ਹਮਲਾਵਰ ਨੇ ਫਾਇਰਿੰਗ ਕੀਤੀ ਔਰ ਉਸ ਤੋਂ ਬਾਅਦ ਹੁਣ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਉਹਨਾਂ ਤਸਵੀਰਾਂ ਵੱਲ ਤੁਹਾਨੂੰ ਲੈ ਚੱਲਦੇ ਹਾਂ ਔਰ ਦੇਖ ਸਕਦੇ ਹੋ ਕਿੰਜ ਗੋਲੀਆਂ ਦੇ ਜਿਹੜੇ ਨਿਸ਼ਾਨ ਨੇ ਉਹ ਰੈਸਟੋਰੈਂਟ ਤੇ ਬਣੇ ਨਜ਼ਰ ਆ ਰਹੇ ਨੇ। ਤਾਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ, ਹਾਲਾਂਕਿ ਨਵਾਂ ਜਿਹੜਾ ਕੈਫੇ ਹੈ, ਜਿਹੜਾ ਰੈਸਟੋਰੈਂਟ ਹੈ, ਉਹ ਹਾਲ ਹੀ ਦੇ ਵਿੱਚ ਕਪਿਲ ਸ਼ਰਮਾ ਨੇ ਕੈਨੇਡਾ ਦੇ ਸਰੀ ਦੇ ਵਿੱਚ ਖੋਲ੍ਹਿਆ ਸੀ। ਤਾਂ ਤਸਵੀਰਾਂ ਤੁਹਾਡੇ ਨਾਲ ਅਸੀਂ Rozana Spokesman ਤੇ ਸਾਂਝੀਆਂ ਕਰ ਰਹੇ ਹਾਂ ਔਰ ਇਹ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ ਕਿ ਛੇ ਜੁਲਾਈ ਨੂੰ ਸਰੀ ਦੇ ਵਿੱਚ ਕੈਪਸ ਕੈਫੇ ਜਿਹੜਾ ਹੈ ਉਹ ਕਪਿਲ ਸ਼ਰਮਾ ਨੇ ਖੋਲ੍ਹਿਆ। ਹਾਲਾਂਕਿ ਕੋਈ ਦਿਨ ਪਹਿਲਾਂ ਹੀ ਕੈਨੇਡਾ ਦੇ ਵਿੱਚ ਇਹ ਨਵਾਂ ਕੈਫੇ ਖੋਲ੍ਹਿਆ, ਤਾਂ ਉਸ ਤੋਂ ਬਾਅਦ ਕਪਿਲ ਸ਼ਰਮਾ ਚਰਚਾ ਦੇ ਵਿੱਚ ਆਏ ਕਿ ਕਪਿਲ ਸ਼ਰਮਾ ਨੇ ਨਵਾਂ ਕੈਫੇ ਖੋਲ੍ਹਿਆ, ਵਧਾਈਆਂ ਦਾ ਤਾਂਤਾ ਜਿਹੜਾ ਸੋਸ਼ਲ ਮੀਡੀਆ ਤੇ ਲੱਗਦਾ ਹੋਇਆ ਨਜ਼ਰ ਆਇਆ ਔਰ ਕੈਫੇ ਦੀਆਂ ਤਸਵੀਰਾਂ ਲਗਾਤਾਰ ਕਪਿਲ ਸ਼ਰਮਾ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਔਰ ਉਸ ਦੇ ਵਿੱਚ ਦੇਖਿਆ ਗਿਆ ਕਿ ਕਿੰਜ ਭੀੜ ਜਿਹੜੀ ਆ ਰੈਸਟੋਰੈਂਟ ਦੇ ਅੰਦਰ ਉਮੜੀ ਹੋਈ ਹੈ। ਪਰ ਹੁਣ ਜਿਸ ਤਰੀਕੇ ਦੇ ਨਾਲ ਫਾਇਰਿੰਗ ਹੋਈ ਹੈ, ਇਹ ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿੰਜ ਰੈਸਟੋਰੈਂਟ ਤੇ ਗੋਲੀਆਂ ਦੇ ਨਿਸ਼ਾਨ ਨਜ਼ਰ ਆ ਰਹੇ ਨੇ। ਤਾਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਕਈ ਗੋਲੀਆਂ ਦੇ ਨਿਸ਼ਾਨ ਇਸ ਰੈਸਟੋਰੈਂਟ ਤੇ ਨਜ਼ਰ ਆ ਰਹੇ ਨੇ, ਜੋ ਗੋਲੀਆਂ ਮੁਲਜ਼ਮ ਵੱਲੋਂ ਚਲਾਈਆਂ ਗਈਆਂ। ਹਾਲਾਂਕਿ ਇਸ ਤੋਂ ਬਾਅਦ ਇੱਕ ਪੋਸਟ ਜਿਹੜੀ ਹੈ ਉਹ ਵੀ ਵਾਇਰਲ ਹੋਈ। ਉਸ ਪੋਸਟ ਦੇ ਵਿੱਚ ਜ਼ਿੰਮੇਵਾਰੀ ਜਿਹੜੀ ਹੈ ਉਹ ਹਰਜੀਤ ਸਿੰਘ ਤੇ ਤੂਫਾਨ ਸਿੰਘ ਨੇ ਲਈ। ਇਸ ਹਮਲੇ ਦੀ ਜ਼ਿੰਮੇਵਾਰੀ ਲਈ ਬਕਾਇਦਾ ਪੋਸਟ ਜਿਹੜੀ ਹੈ ਕੁਝ ਸਮਾਂ ਪਹਿਲਾਂ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਸੀ। ਫਿਲਹਾਲ ਇਸ ਵਾਇਰਲ ਹੋ ਰਹੀ ਪੋਸਟ ਦੀ ਪੁਸ਼ਟੀ ਅਦਾਰਾ Rozana Spokesman ਨਹੀਂ ਕਰਦਾ, ਪਰ ਜਿਸ ਤਰੀਕੇ ਦੇ ਨਾਲ ਇਹ ਫਾਇਰਿੰਗ ਹੋਈ ਕੈਪਸ ਕੈਫੇ ਦੇ ਉੱਤੇ, ਉਸ ਫਾਇਰਿੰਗ ਦੀ ਹਾਲਾਂਕਿ ਵੀਡੀਓ ਤੋਂ ਤੁਹਾਡੇ ਨਾਲ ਸਾਂਝੀ ਨਹੀਂ ਕਰ ਸਕਦੇ ਕਿਉਂਕਿ ਗਾਈਡਲਾਈਨਸ ਹੁੰਦੀਆਂ ਨੇ ਫੇਸਬੁੱਕ ਦੀਆਂ, ਪਰ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਫਾਇਰਿੰਗ ਤੋਂ ਬਾਅਦ ਜੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਰੈਸਟੋਰੈਂਟ ਦੀਆਂ ਔਰ ਦੇਖ ਸਕਦੇ ਹੋ ਰੈਸਟੋਰੈਂਟ ਤੇ ਕਿੰਜ ਗੋਲੀਆਂ ਦੇ ਨਿਸ਼ਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਅੰਨ੍ਹੇਵਾਹ ਫਾਇਰਿੰਗ ਜਿਹੜੀ ਹੈ ਉਹ ਮੁਲਜ਼ਮ ਵੱਲੋਂ ਕੀਤੀ ਗਈ ਔਰ ਅਸੀਂ ਜ਼ਿਕਰ ਕਰ ਰਹੇ ਹਾਂ ਹਰਜੀਤ ਸਿੰਘ ਤੇ ਤੂਫਾਨ ਸਿੰਘ ਦਾ। ਗੈਂਗਸਟਰ ਹਰਜੀਤ ਸਿੰਘ ਜਿਸ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲਈ ਔਰ ਇਸ ਗੱਲ ਦਾ ਜ਼ਿਕਰ ਕੀਤਾ ਆਪਣੀ ਪੋਸਟ ਦੇ ਵਿੱਚ ਕਿ ਦਾ kapil sharma show ਦੇ ਵਿੱਚ ਨਿਹੰਗ ਸਿੰਘਾਂ ਦੇ ਅਕਸ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਅਜਿਹੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਕਿ ਅਕਸ ਨੂੰ ਠੇਸ ਪਹੁੰਚਾਇਆ ਔਰ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਪੋਸਟ ਦੇ ਵਿੱਚ ਕਿ ਕਾਮੇਡੀ ਦੀ ਆੜ ਦੇ ਵਿੱਚ ਕਿਸੇ ਧਰਮ ਦਾ ਮਜ਼ਾਕ ਨਹੀਂ ਬਣਾਇਆ ਜਾ ਸਕਦਾ। ਹਾਲਾਂਕਿ ਕਿਰਦਾਰ ਕਿਸ ਨੇ ਨਿਭਾਇਆ, ਕਿਹੜੇ ਕਲਾਕਾਰ ਨੇ ਉਹ ਕਿਰਦਾਰ ਨਿਭਾਇਆ ਜਿਸ ਦਾ ਜ਼ਿਕਰ ਪੋਸਟ ਦੇ ਵਿੱਚ ਹੋਇਆ। ਹਾਲਾਂਕਿ ਵਾਇਰਲ ਹੋ ਰਹੀ ਪੋਸਟ ਦਾ ਜਿਹੜਾ ਜੇਕਰ ਜ਼ਿਕਰ ਕਰ ਲਈਏ ਤਾਂ ਅਦਾਰਾ Rozana Spokesman ਉਸ ਵਾਇਰਲ ਹੋ ਰਹੀ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਪਰ ਦੇਖ ਸਕਦੇ ਹੋ ਇਹ ਤਸਵੀਰਾਂ ਕਿ ਕਿੰਜ ਰੈਸਟੋਰੈਂਟ ਤੇ ਗੋਲੀਆਂ ਦੇ ਨਿਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਅੰਨ੍ਹੇਵਾਹ ਜਿਹੜੀ ਫਾਇਰਿੰਗ ਹੈ ਉਹ ਮੁਲਜ਼ਮ ਵੱਲੋਂ ਕੀਤੀ ਗਈ ਔਰ ਉਸ ਤੋਂ ਬਾਅਦ ਉੱਥੋਂ ਮੁਲਜ਼ਮ ਜਿਹੜਾ ਆ ਉਹ ਫਰਾਰ ਹੋ ਜਾਂਦਾ ਹੈ। ਹਾਲਾਂਕਿ ਕਪਿਲ ਸ਼ਰਮਾ ਦੀ ਜੇਕਰ ਗੱਲ ਕਰ ਲਈਏ ਤਾਂ ਵੱਡਾ ਨਾਮ ਹੈ, ਕਾਮੇਡੀ ਕਿੰਗ ਦੇ ਨਾਂ ਤੋਂ ਜਾਣੇ ਜਾਂਦੇ ਨੇ ਕਪਿਲ ਸ਼ਰਮਾ। ਹਾਲਾਂਕਿ ਨੈਟਫਲਿਕਸ ਤੇ ਇੱਕੀ ਜੂਨ ਨੂੰ ਉਹਨਾਂ ਦਾ ਨਵਾਂ ਸ਼ੋਅ we on air ਹੋਇਆ, ਨਵਜੋਤ ਸਿੰਘ ਸਿੱਧੂ ਦੀ ਵੀ ਉਸ ਦੇ ਵਿੱਚ ਵਾਪਸੀ ਹੋਈ, ਪਰ ਜਿਹੜਾ ਕੈਪਸ ਕੈਫੇ ਉਹਨਾਂ ਵੱਲੋਂ ਖੋਲ੍ਹਿਆ ਗਿਆ, ਉਸ ਦਾ ਉਦਘਾਟਨ ਕੀਤਾ ਗਿਆ ਕੈਨੇਡਾ ਦੇ ਸਰੀ ਦੇ ਵਿੱਚ, ਤਾਂ ਉਸ ਨੂੰ ਲੈ ਕੇ ਕਪਿਲ ਸ਼ਰਮਾ ਮੁੜ ਚਰਚਾ ਦੇ ਵਿੱਚ ਆ ਗਏ ਸੀ। ਬਹੁਤ ਸਾਰੀਆਂ ਪੋਸਟਾਂ, ਵੀਡੀਓਜ਼ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਔਰ ਇਸ ਕੈਫੇ ਦੇ ਉਦਘਾਟਨ ਦੇ ਦੌਰਾਨ ਉਹਨਾਂ ਨੇ ਆਪਣਾ ਨਵਾਂ Instagram ਅਕਾਊਂਟ ਜਿਹੜਾ ਹੈ ਕੈਪਸ ਕੈਫੇ ਦੇ ਨਾਂ ਤੋਂ ਵੀ ਜਿਹੜਾ ਬਣਾਇਆ ਔਰ ਉਸ ਕੈਫੇ ਦੇ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਉਸ ਅਧਿਕਾਰਿਤ Instagram ਅਕਾਊਂਟ ਤੇ ਸਾਂਝੀਆਂ ਕੀਤੀਆਂ। ਪਰ ਇਹ ਦੇਖ ਸਕਦੇ ਹੋ ਤਸਵੀਰਾਂ ਹਮਲੇ ਤੋਂ ਬਾਅਦ ਦੀਆਂ ਤਸਵੀਰਾਂ ਨੇ, ਜਦੋਂ ਰੈਸਟੋਰੈਂਟ ਦੇ ਉੱਤੇ ਹਮਲਾ ਹੋਇਆ ਤਾਂ ਉਸ ਤੋਂ ਬਾਅਦ ਇਹ ਆ ਤਸਵੀਰਾਂ ਦੇਖ ਸਕਦੇ ਹੋ, Exclusive ਤਸਵੀਰਾਂ ਇਸ ਵਕਤ ਤੁਹਾਡੇ ਨਾਲ Rozana Spokesman ਤੇ ਸਾਂਝੀਆਂ ਕਰ ਰਹੇ ਹਾਂ। ਔਰ ਦੇਖ ਸਕਦੇ ਹੋ ਗੋਲੀਆਂ ਦੇ ਨਿਸ਼ਾਨ ਇੱਕ, ਦੋ, ਤਿੰਨ, ਚਾਰ, ਪੰਜ ਤਮਾਮ ਜਿਹੜੀਆਂ ਗੋਲੀਆਂ ਦੇ ਨਿਸ਼ਾਨ ਨੇ ਉਹ ਨਜ਼ਰ ਆ ਰਹੇ ਨੇ ਔਰ ਦੇਖ ਸਕਦੇ ਹੋ ਕਿੰਜ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਔਰ ਉਸ ਤੋਂ ਬਾਅਦ ਇਹ ਗੋਲੀਆਂ ਜਿਹੜੀਆਂ ਨੇ ਉਹ ਇਸ ਰੈਸਟੋਰੈਂਟ ਤੇ ਜਾ ਕੇ ਲੱਗਦੀਆਂ ਨੇ। ਫਿਲਹਾਲ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ ਹੈ, ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਜਿਸ ਤਰੀਕੇ ਦੇ ਨਾਲ ਬੇਖੌਫ ਹੋ ਕੇ ਮੁਲਜ਼ਮ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ, ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਫਿਲਹਾਲ ਪੁਲਿਸ ਜਿਹੜੀ ਹੈ ਉਹ ਜਾਂਚ ਦੇ ਵਿੱਚ ਜੁਟੀ ਹੋਈ ਹੈ, ਪਰ ਇਸੇ ਦੌਰਾਨ ਇੱਕ ਪੋਸਟ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਵੀ ਹੋਈ ਔਰ ਉਸ ਪੋਸਟ ਦੇ ਵਿੱਚ ਹਰਜੀਤ ਸਿੰਘ ਤੇ ਤੂਫਾਨ ਸਿੰਘ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲਈ ਔਰ ਇਸ ਗੱਲ ਦਾ ਜ਼ਿਕਰ ਕੀਤਾ ਕਿ ਨਿਹੰਗ ਸਿੰਘਾਂ ਦੇ ਅਕਸ ਨੂੰ ਖਰਾਬ ਕੀਤਾ ਗਿਆ ਦਾ kapil sharma show ਦੇ ਵਿੱਚ ਇੱਕ ਕਿਰਦਾਰ ਨਿਭਾਇਆ ਗਿਆ। ਹਾਲਾਂਕਿ ਕਿਸ ਵੱਲੋਂ ਕਿਰਦਾਰ ਨਿਭਾਇਆ ਗਿਆ ਇਸ ਗੱਲ ਦਾ ਤਾਂ ਜ਼ਿਕਰ ਨਹੀਂ ਸੀ ਪੋਸਟ ਦੇ ਵਿੱਚ, ਪਰ ਅਜਿਹੇ ਸਵਾਲ ਜਿਹੜੇ ਨੇ ਉਹ ਖੜੇ ਕੀਤੇ, ਇਲਜ਼ਾਮ ਉਸ ਪੋਸਟ ਦੇ ਵਿੱਚ ਲਗਾਏ ਗਏ। ਹਾਲਾਂਕਿ ਇਸ ਪੋਸਟ ਦੀ ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਤਾਂ ਬਹੁਤ ਵਾਇਰਲ ਹੋ ਰਹੀ ਹੈ, ਪਰ ਦੂਜੇ ਪਾਸੇ ਅਦਾਰਾ Rozana Spokesman ਇਸ ਵਾਇਰਲ ਹੋ ਰਹੀ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਪਰ ਇਸ ਵਕਤ ਦੀਆਂ ਤਸਵੀਰਾਂ ਦੇਖ ਸਕਦੇ ਹੋ, ਕੈਪਸ ਕੈਫੇ ਜੋ ਕਪਿਲ ਸ਼ਰਮਾ ਨੇ ਕੈਨੇਡਾ ਦੇ ਸਰੀ ਦੇ ਵਿੱਚ ਨਵਾਂ ਖੋਲ੍ਹਿਆ, ਛੇ ਜੁਲਾਈ ਨੂੰ ਇਸ ਦਾ ਉਦਘਾਟਨ ਕੀਤਾ, ਪਰ ਇਸ ਉਦਘਾਟਨ ਦੇ ਹੋਣ ਤੋਂ ਕੋਈ ਦਿਨ ਬਾਅਦ ਹੀ, ਯਾਨੀ ਕਿ ਕੋਈ ਦਿਨ ਬਾਅਦ ਹੀ ਇਹ ਜਿਹੜੀ ਫਾਇਰਿੰਗ ਹੈ ਉਹ ਹੋਈ ਹੈ ਔਰ ਫਾਇਰਿੰਗ ਤੋਂ ਬਾਅਦ ਇਹ ਗੋਲੀਆਂ ਦੇ ਨਿਸ਼ਾਨ ਦੇਖ ਸਕਦੇ ਹੋ ਇਸ ਤਸਵੀਰ ਦੇ ਵਿੱਚ। ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।